ਅਸੀਂ ਗਲਾਸ ਦੇ ਵਿੱਚ ਸਿਰਫ ਅੱਧੇ ਇੰਚ ਦੀ ਕਾਲੀ ਟੇਪ ਲਗਾਈ ਹੈ ਆ ਵਾਈਟ ਪਾਣੀ ਅਸੀਂ ਇਹਦੇ ਵਿੱਚ ਪਾਵਾਂਗੇ ਜਦੋਂ ਦੇਖੋਗੇ ਤਾਂ ਕਾਲਾ ਨਜ਼ਰ ਆਣਾ ਲੱਗੇ ਆ ਦੋਨੋਂ ਦੋਨਾਂ 'ਚ ਸੇਮ ਪਾਣੀ ਪਾਣ ਲਗੇ ਆ ਜੀ ਤੁਹਾਨੂੰ ਇਹ ਦਿਖਾਉਂਦੇ ਆ ਬੁੱਢਾ ਲਾਲਾ ਕਾਲਾ ਕਿਉਂ ਦਿਖਦਾ ਹੈ ਆ ਦੇਖੋ ਪਾਣੀ ਕਾਲਾ ਦਿਖਦਾ ਹੈ ਸਾਰਿਆਂ ਨੂੰ ਪਹਿਲਾਂ ਨਮਸਕਾਰ ਸਾਰੇ মিডিਆ ਕਰਮਚਾਰੀਆਂ ਦਾ ਧੰਨਵਾਦ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਪਾਣੀ ਬਿਲਕੁਲ ਸਾਫ਼ ਹੈ ਅਸੀਂ ਸਾਰੇ ਦਰਿਆ ਮੈਂ ਵੱਦੀ ਵੀ ਗਿਆ ਇੰਡਸਟਰੀ ਦੇ ਵੱਦੀ ਵੀ ਜਾ ਕੇ ਲਾਈਵ ਟੈਸਟ ਕੀਤਾ ਔਰ ਅਸੀਂ ਜੰਦਰ ਵੀ ਜਾ ਕੇ ਕੀਤਾ ਅਸੀਂ ਅਮਰਸਰ ਵੀ ਕੀਤਾ ਅਸੀਂ ਪਟਿਆਲੇ ਵੀ ਕੀਤਾ ਔਰ ਲੁਧਿਆਣੇ ਦੇ ਵੱਡੇ ਦਰਿਆ ਨੂੰ ਬਿਲਕੁਲ ਇੱਕ ਝੂਠਾ ਪ੍ਰਚਾਰ ਕਰਕੇ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਤੁਹਾਡੇ ਸਾਹਮਣੇ ਲਾਈਵ ਟੈਸਟ ਕੀਤਾ ਹੈ ਇੱਕ ਪਾਣੀ ਦਿਖਾ ਦਿਓ ਪਿੱਛੇ ਇਹਦਾ ਸਾਫ਼ ਪਾਣੀ ਭਰਿਆ ਦਾ ਲਾਈਵ ਟੈਸਟ ਕੀਤਾ ਤੁਹਾਡੇ ਸਾਹਮਣੇ ਮੀਡੀਆ ਨੇ ਜੋ ਪਾਣੀ ਬਿਲਕੁਲ ਸਾਫ਼ ਹੈ ਕੁਝ ਬਲੈਕਮੈਲਰ ਕੋਈ ਜਿਹੜੇ ਬਲੈਕਮੈਲਰ ਕੁਝ ਆ ਗਏ ਆ ਲੱਖਾ ਸਦਾਨਾ ਲਾ ਲਓ ਅਮਤੋਜ ਮਾਨ ਲਾ ਲਓ ਕਾਲਾ ਮੋਰਚਾ ਲਾ ਲਓ ਮੈਂ ਡਾਇਰੈਕਟ ਬਲੇਮ ਲਾਉਂਗਾ ਉਹਨਾਂ ਦੇ ਉੱਤੇ ਉਹ ਸਿਰਫ ਉਹਨਾਂ ਦਾ ਮਕਸਦ ਸਿਰਫ ਪਾਣੀ ਸਾਫ਼ ਨਾਲ ਲਈ ਹੈ ਉਹਨਾਂ ਨੂੰ ਜਲੰਧਰ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ ਅਮਰ ਬੱਦੀ ਨਾਲ ਕੋਈ ਮਤਲਬ ਨਹੀਂ ਬੱਦੀ ਤੇ ਕਿਉਂ ਨਹੀਂ ਜਾਂਦੇ ਹਿਮਾਚਲ ਦੀ ਸਾਰੀ ਨਸੀ ਦਾ ਪਾਣੀ ਪੰਜਾਬ ਚ ਪੈ ਰਿਹਾ ਹੈ ਜਿਹੜੀ ਗੁਰੂਆਂ ਦੀ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਪਰਿਵਾਰ ਵਿੱਚ ਛੋੜਾ ਪਿਆ ਸੀ ਉਸ ਨਦੀ ਦੇ ਵਿੱਚ ਸਾਰਾ ਪਾਣੀ ਪੈ ਗਿਆ ਸਤਲੁਜ ਦੇ ਵਿੱਚ ਆ ਰਿਹਾ ਹੈ ਔਰ ਸਾਰੇ ਪੰਜਾਬ ਦੇ ਨੌਂ ਜ਼ਿਲ੍ਹੇ ਦਾ ਪਾਣੀ ਪੈ ਰਿਹਾ ਉਹਨਾਂ ਦੀ ਕਦੇ ਗੱਲ ਨਹੀਂ ਕਰਦੇ ਕਿਉਂਕਿ ਉੱਥੋਂ ਪੈਸੇ ਮਿਲਦੇ ਆ ਉੱਥੋਂ ਨੋਟਾਂ ਦੀਆਂ ਬੋਰੀਆਂ ਮਿਲਦੀਆਂ ਤਾਂ ਮੂੰਹ ਨੂੰ ਤਾਲਾ ਲੱਗ ਗਿਆ ਜੰਗਰ ਕਹਿੰਦਾ ਗੱਲ ਹੀ ਕੀਤੀ ਸਿਰਫ 1.0 ਦੀ ਗੱਲ ਕਰਨਾ ਅਸੀਂ ਪੈਸੇ ਨਹੀਂ ਦਿੰਦੇ ਮੈਂ ਪਹਿਲਾਂ ਲਾਈਵ ਵੀ ਕਿਹਾ ਪੰਜਾਬ ਡਾਇਰ ਐਸੋਸੀਏਸ਼ਨ ਨੇ ਠੰਗਾ ਇੱਕ ਪੰਜੀ ਨਹੀਂ ਦੇਣੀ ਅਸੀਂ ਕੁਛ ਨਹੀਂ ਦੇਣਾ ਜਿਹੜਾ ਮਰਜ਼ੀ ਜੋ ਮਰਜ਼ੀ ਕਰਨਾ ਸਾਡਾ ਪਾਣੀ ਸਾਫ਼ ਹੈ 60 ਕਰੋੜ ਰੁਪਇਆ ਸਾਲ ਦਾ ਪਾਣੀ ਸਾਫ਼ ਕਰਨ ਦੇ ਲਾਣਦੇ ਆ ਇੱਥੇ ਫੋਟੋ ਕਰਾਣ ਆਂਦੇ ਸਾਰੇ ਕਿਸੇ ਨਾ ਪੰਜੀ ਲਈ ਬੁੱਢਾ ਤੇ ਰਹਾ ਤੇ ਪਾਣੀ ਸਾਫ਼ ਕਰਨ ਵਾਸਤੇ ਫੋਟੋਆਂ ਤੋਂ ਲਵਾ ਕੋਈ ਹੋਰ ਕੰਮ ਨਹੀਂ ਹੈਗਾ ਸੋ ਬੇਨਤੀ ਆ ਸਾਰੇ ਪੰਜਾਬ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਕਾਸੀ ਪਟੱਜੜੀ ਲੁਜਾਣੇ ਦੀ ਇੰਡਸਟਰੀਆ ਬਿਲਕੁਲ ਪਾਣੀ ਸਾਫ਼ ਕਰਕੇ ਪਾਰੀਏ। ਵਿੱਚ ਦੇ ਨਹੀਂ ਸੀਚੇਵਾ ਸਾਹਿਬ ਨੇ ਦਾਵਾ ਕਰਤਾ ਹੋਰ ਦਾਵੇ ਕਰ ਰਹੇ ਨੇ ਕਿ ਸਰਪਾਪਾਗੇ ਪਾਣੀ ਬਿਲਕੁਲ ਸੰਤ ਸੀਚੇਵਾਲ ਗਿਆ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ। ਲੀਡਰ ਅਜ ਤੱਕ ਬਹੁਤ ਹੋਇਆ ਬੁੱਢੇ ਦਰਿਆ ਦੇ ਵਿੱਚ ਕੋਈ ਨਹੀਂ ਉਤਰਿਆ। ਉਹ ਸੰਜੀਵ अरोड़ा ਜੀ ਦਾ ਵੀ ਅਸੀਂ ਧੰਨਵਾਦ ਕਰਦੇ ਆਂ। ਉਹਨਾਂ ਨੇ ਹਾਈ ਪਾਵਰ ਕਮੇਟੀ ਬਣਾ ਕੇ ਪ੍ਰਸ਼ਾਸਨ ਨੂੰ ਔਰ ਸਾਡੇ ਨਾਲ ਲਗਾਤਾਰ ਮੀਟਿੰਗਾਂ ਕਰਕੇ ਉਹਨਾਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਆਂ ਔਰ ਐਮਐਲਏ ਗਰੇਵਾਲ ਭੋਲਾ ਜੀ ਜੋ ਸਾਡੇ ਵਿਧਾਨ ਸਭਾ ਹਲਕਾ ਈਸਟ ਦੇ ਐਮ ਐਲ ਏ ਆ ਉਹਨਾਂ ਨੇ ਵੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਆ ਉਹ ਵੀ ਬਹੁਤ ਕੰਮ ਕਰ ਰਿਹਾ ਸਾਰਾ ਪੰਜਾਬ ਬੁੱਢੇ ਦਰਿਆ ਦੇ ਲੱਗਿਆ ਹੋਇਆ ਪਰ ਬੁੱਢੇ ਦਰਿਆ ਨੂੰ ਹਾਈਲਾਈਟ ਜ਼ਿਆਦਾ ਕਰ ਲਿਆ ਪਾਣੀ ਹਰ ਪਾਸੇ ਕਾਲਾ ਹੈ ਕਾਲਾ ਕਿਉਂ ਦਿਖਦਾ ਆ ਉਹ ਤੁਹਾਨੂੰ ਦਿਖਾਤਾ ਅੱਜ ਸਭ ਤੋਂ ਪਹਿਲਾਂ ਅੱਜ ਜਿੰਨੇ ਵੀ ਪ੍ਰੈਸ ਆਏ ਸਾਡੇ ਕੋਲ ਸਭ ਦਾ ਧੰਨਵਾਦ ਕਰਦਾ ਔਰ ਇਹਨਾਂ ਤੋਂ ਹੈਲਪ ਵੀ ਚਾਹਨਾ ਕਿਉਂਕਿ ਅੱਜ ਤੁਹਾਡੀ ਸਾਰੀ ਪ੍ਰੈਸ ਦੇ ਸਾਹਮਣੇ ਦ ਚਲਦੇ ਦਰਿਆ ਦੇ ਵਿੱਚੋਂ ਪਾਣੀ ਪੜ ਕੇ ਤੁਹਾਨੂੰ ਦਿਖਾਇਆ ਵੀ ਪਾਣੀ ਚਿੱਟਾ ਸੀ ਕਿ ਨਹੀਂ ਤੁਸੀਂ ਦੱਸੋ ਪ੍ਰੈਸ ਵਾਲੇ ਗਵਾਹ ਹੋ ਸਾਰੇ ਜਣੇ ਪਾਣੀ ਕਿੱਦਾਂ ਸਾਫ਼ ਚਿੱਟਾ ਹੈ ਜਿੰਦੀ ਦੂਰ ਤੱਕ ਸਾਡੀ ਡੈਂਗ ਇੰਡਸਟਰੀ ਕਿਲੋਮੀਟਰ ਤੱਕ ਪਾਣੀ ਬਿਲਕੁਲ ਸਾਫ਼ ਚਿੱਟਾ ਹੈ ਉਸ ਤੋਂ ਬਾਅਦ ਪਾਣੀ ਸਾਰੇ ਸ਼ਹਿਰ ਦਾ ਥੋੜੀ ਹੁਣ ਡੈਂਗ ਇੰਡਸਟਰੀ ਨੇ ਠੇਕਾ ਲੈ ਲਿਆ ਵੀ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਠੇਕਾ ਇਹ ਸਾਫ਼ ਕਰੇਗੀ ਜਦ 5 ਕਰੋੜ ਰੁਪਈਆ ਸਾਡਾ ਪਾਣੀ ਸਾਫ਼ ਕਰਨ ਦਾ ਮਹੀਨੇ ਦਾ ਡੈਂਗ ਇੰਡਸਟਰੀ ਦਾ ਖਰਚ ਰਹੀ ਹੈ ਹੋਰ ਇਸ ਤੋਂ ਵੱਧ ਡੈਂਗ ਇੰਡਸਟਰੀ ਕੀ ਕਰੇ ਔਰ ਇਹਦੇ باوجود ਜਿਹੜੇ ਬੰਦੇ ਡਾਇੰਗ ਇੰਡਸਟਰੀ ਦੇ ਮਗਰ ਲੱਗੇ ਨੇ ਖਿਲਾਫ ਬੋਲਦੇ ਨੇ ਜਾਂ ਕੁਛ ਡਾਇੰਗ ਇੰਡਸਟਰੀ ਤੋਂ ਚਾਹਦੇ ਨੇ ਉਹ ਇਹ ਕੰਮ ਕਿਉਂ ਨਹੀਂ ਕਰਦੇ ਅਗਰ ਦਰਿਆ ਸਾਫ ਕਰਨ ਦੇ ਮਹਿਤੀ ਨੇ ਤੇ ਆਕੇ ਜਿੱਦਾਂ ਸੰਤ ਸੀਚੇਵਾਲ ਜੀ ਲੱਗੇ ਨੇ ਰਾਤ ਦਿਨ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਲਈ ਦਰਿਆ ਸਾਫ ਕਰਨ ਲਈ ਲੱਗੇ ਨੇ ਇਹ ਲੋਕ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ ਸવાય ਇਸ ਕੰਮ ਤੋਂ ਰੋਲਵਾ ਰੋਲਾਪਾਨ ਤੋਂ ਫੋਟੋਆਂ ਚਾਹਤ ਤੋਂ ਤੇ ਬਿਆਨ ਦੇ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਡਾਇੰਗ ਇੰਡਸਟਰੀ ਦੇ ਖਿਲਾਫ ਗੁੰਮਰਾਹ ਕਰ ਰਹੇ ਨੇ ਲੋਕ ਲੋਗਾ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੇ ਲੋਕ ਨੇ ਇਹਨਾਂ ਤੋਂ ਬਚੋ ਇਹ ਲੋਕ ਕਿਉਂ ਧੋਖਾ ਕਰਦੇ ਪੰਜਾਬ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ ਡਾਇੰਗ ਇੰਡਸਟਰੀ ਜਿਹੜੀ ਇਹ ਉਹ ਪਾਣੀ ਖਰਾਬ ਨਹੀਂ ਕਰਦੀ ਪਾਣੀ ਨੂੰ ਬਲਕਿ ਸਾਫ਼ ਕਰਦੀ ਏ ਹੁਣ ਜਿਹੜਾ ਸ਼ਹਿਰ ਦਾ ਪਾਣੀ ਏ ਉਹ ਦੇਖੋ ਗੌਰਮੈਂਟ ਦਾ ਕੰਮ ਏ ਸਰਕਾਰਾਂ ਦਾ ਕੰਮ ਏ ਕਾਰਪੋਰੇਸ਼ਨ ਦਾ ਕੰਮ ਏ ਜਿਹੜੇ ਟੈਕਸ ਲੈਂਦੇ ਨੇ ਪਾਣੀ ਜਿਹੜਾ ਸਾਫ਼ ਕਰਨ ਸੋ ਤੁਸੀਂ ਸਾਡਾ ਸਾਥ ਇਹ ਦਿਓ ਵੀ ਤੁਹਾਡੀ ਪ੍ਰੈਸ ਦਾ ਧੰਨਵਾਦ ਕਰਦੇ ਆ ਵੀ ਤੁਸੀਂ ਆਪਣੇ ਅੱਖੀ ਸਾਰੀ ਪ੍ਰੈਸ ਨੇ ਦੇਖਿਆ ਵੀ ਅੱਜ ਅਸੀਂ ਕੋਈ ਪਾਣੀ ਡੋਲ ਕੇ ਤੇ ਦਿਖਾਇਆ ਨਹੀਂ ਦਰਿਆ ਦਾ ਤੁਹਾਡੇ ਸਾਹਮਣੇ ਓਪਨ ਸਾਰੇ ਲੋਕਾਂ ਦੇ ਸਾਹਮਣੇ ਪਾਣੀ ਭਰ ਕੇ ਦਿਖਾਇਆ ਤੁਹਾਨੂੰ ਜਿਹੜਾ ਡੈਰੀਆ ਵੀ ਨਹੀਂ ਹੋਰ ਵੀ ਦੂਜੀ ਇੰਡਸਟਰੀਆਂ ਨੇ ਕੀ ਕਾਰਨ ਮੰਨਦੇ ਹੋ ਬਈ ਸਿਰਫ ਜਿਹੜਾ ਡਾਈਂਗ ਇੰਡਸਟਰੀ ਦੇਖੋ ਮੈਂ ਕਿਸੇ ਇੰਡਸਟਰੀ ਦੇ ਖਿਲਾਫ ਬੋਲਾਂ ਦੇਖੋ ਗੋਵਰ ਵਾਲੇ ਹੁਣ ਮੱਝਾਂ ਵਾਲੇ ਦੇ ਡੈਰੀਆ ਵਾਲਿਆਂ ਦਾ ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈ ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ ਤੁਸੀਂ ਸਾਰੀ ਪ੍ਰੈਸ ਵਾਲੇ ਸਾਰੇ ਸਮਝਦਾਰ ਹੋ ਸਾਰਾ ਦਿਨ ਸ਼ਹਿਰ ਦੀਆਂ ਖਬਰਾਂ ਲੈਂਦੇ ਹੋ ਤੁਹਾਨੂੰ ਪਤਾ ਹੈ ਸ਼ਹਿਰ ਚ ਕਿੰਨੇ ਤਰ੍ਹਾਂ ਦੀ ਇੰਡਸਟਰੀ ਹੈ ਇੱਥੇ ਕਈ 100 ਤਰ੍ਹਾਂ ਦੀ ਇੰਡਸਟਰੀ ਹੈ ਔਰ ਕਿਸ ਤਰ੍ਹਾਂ ਕੀ ਕੁਝ ਨਿਕਲਦਾ ਹੈ ਸ਼ਹਿਰ ਇਹ ਸਰਕਾਰਾਂ ਦੇ ਕੰਮ ਨਹੀਂ ਸਾਡੇ ਕੰਮ ਨਹੀਂ ਸਰਕਾਰ ਕਿੰਨੇ ਲੱਖ ਰੁਪਏ ਦਰਿਆ ਸਾਫ਼ ਕਰਨ ਦਾ ਲਾਂਦੀ ਏ ਥੱਲੇ ਹੈ ਗਈ ਏ ਦਰਿਆ ਦੇ ਨੀਰੀ ਮਿੱਟੀ ਏ ਗਾਬ ਕਾਲੇ ਰੰਗ ਦੀ ਗਾਬ ਏ ਥੱਲੇ ਉੱਪਰ ਪਾਣੀ ਜਾ ਰਿਹਾ ਉਹ ਪਾਣੀ ਕਾਲਾ ਲੱਗਦਾ ਜਿਹੜਾ ਆਂਦਾ ਦੇਖਦੇ ਲੋਕਾਂ ਨੂੰ ਗੁਰਮਾ ਕਰਦੇ ਨੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਤੋਂ ਬਚੋ